ਤੁਸੀਂ ਜੁੜੇ ਹੋ Sadiq Live khabarnama ਨਾਲ। ਅੱਜ ਸਰਦਾਰ ਗਗਨਦੀਪ ਸਿੰਘ ਧਾਲੀਵਾਲ, ਚੇਅਰਮੈਨ ਨਗਰ ਸੁਧਾਰ ਟਰੱਸਟ ਫਰੀਦਕੋਟ, ਜਿਨ੍ਹਾਂ ਨੂੰ ਪਾਰਟੀ ਨੇ ਇੱਕ ਵੱਡੀ ਜ਼ਿੰਮੇਵਾਰੀ ਸੌਂਪੀ ਹੈ, ਉਹਨਾਂ ਨੂੰ ਮਾਲਵਾ ਜ਼ੋਨ ਦਾ ਸੈਂਟਰਲ ਲਗਾਇਆ ਗਿਆ ਹੈ ਤੇ ਯੁੱਧ ਨਸ਼ਿਆਂ ਵਿਰੁੱਧ। ਆਓ ਦੇਖਦੇ ਹਾਂ ਇਹ ਕਿ ਇਸ ਨੂੰ ਕਿਵੇਂ ਅੱਗੇ ਲੈ ਕੇ ਜਾਂਦੇ ਆ। ਚੇਅਰਮੈਨ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਤੁਹਾਨੂੰ ਪਾਰਟੀ ਨੇ ਇੱਕ ਵੱਡੀ ਜ਼ਿੰਮੇਵਾਰੀ ਦਿੱਤੀ ਹੈ, ਮਾਲਵਾ ਜ਼ੋਨ ਦਾ ਸੈਂਟਰਲ ਲਗਾਇਆ ਗਿਆ ਹੈ ਯੁੱਧ ਨਸ਼ਿਆਂ ਵਿਰੁੱਧ, ਤੇ ਮੈਂ ਜਾਣਨਾ ਚਾਹੁੰਦਾ ਵੀ ਉਹਨੂੰ ਤੁਸੀਂ ਅੱਗੇ ਇਸ ਮੁਹਿੰਮ ਨੂੰ ਕਿਵੇਂ ਲੈ ਕੇ ਜਾਓਗੇ?
ਤਾਂ ਸਭ ਤੋਂ ਪਹਿਲਾਂ ਤਾਂ ਪਾਰਟੀ ਦੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ, ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਤੇ ਪੰਜਾਬ ਦੇ ਪ੍ਰਭਾਰੀ ਸ਼੍ਰੀ ਮਨੀਸ਼ ਸਿਸੋਦੀਆ ਜੀ ਦਾ ਬਹੁਤ-ਬਹੁਤ ਧੰਨਵਾਦ, ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਪ੍ਰਗਟ ਕੀਤਾ। ਦੂਸਰਾ, 2 ਤਰੀਕ ਤੋਂ ਲੈ ਕੇ 6 ਤਰੀਕ ਤੱਕ ਪੂਰੇ ਪੰਜਾਬ ਦੇ ਵਿੱਚ ਸਾਡਾ ਸਕੈਜੂਲ ਬਣਿਆ ਹੋਇਆ, ਜਿਹਦੇ ਤਹਿਤ ਅੱਜ ਪੂਰੇ ਪੰਜਾਬ 'ਚ ਮੀਟਿੰਗਾਂ ਚੱਲ ਰਹੀਆਂ, ਜਿਹਦੇ 'ਚ ਹਰ ਪਿੰਡ ਦੇ 10 ਤੋਂ 15 ਸਾਡੇ VDC member ਹੈ, ਉਹ ਐਪ ਇੰਸਟਾਲ ਕਰਾਉਣਗੇ। ਉਦੋਂ ਬਾਅਦ ਉਹਦੇ ਤੇ ਕੋਈ ਵੀ ਬੰਦਾ ਜਾ ਕੇ ਜਿਹੜਾ ਹੈਗਾ ਕੰਪਲੇਂਟ ਕਰ ਸਕਦਾ ਔਰ ਵਿਦਇਨ 7 ਡੇਜ਼ ਉਸ ਕੰਪਲੇਂਟ ਦਾ ਨਿਪਟਾਰਾ ਕਰਨਾ ਅਨਿਵਾਰਿਆ ਹੈ। ਇਹ DGP ਸਾਹਿਬ ਤੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਦੇ ਸਖਤ ਨਿਰਦੇਸ਼ ਹੈ। ਸੋ ਹੁਣ ਸਾਡਾ ਕੰਮ ਹੈ ਕਿ ਲੋਕਾਂ ਨੂੰ ਜਾਗਰੂਕ ਕਰੀਏ, ਵੱਧ ਤੋਂ ਵੱਧ ਉਹਨਾਂ ਨੂੰ ਕਹੀਏ ਕਿ ਐਪ ਇੰਸਟਾਲ ਕਰੋ। ਤੇ ਸਰਕਾਰ ਨੇ, ਦੇਖੋ, ਕੋਈ ਵੀ ਮੈਂ ਸਮਝਦਾ ਜੇ ਕੋਈ ਚੀਜ਼ ਨੂੰ, ਨਸ਼ੇ ਨੂੰ ਖਤਮ ਕਰਨਾ ਤਾਂ ਉਹਦੇ ਵਾਸਤੇ ਲਹਿਰ ਪਾਉਣੀ ਬਹੁਤ ਜ਼ਰੂਰੀ ਹੈ। ਇਕੱਲੀਆਂ ਸਰਕਾਰਾਂ ਕਦੇ ਨਸ਼ੇ ਨੂੰ ਖਤਮ ਨਹੀਂ ਕਰ ਸਕਦੀਆਂ, ਉਹਦੇ ਲਈ ਲਹਿਰ ਬਣਾਉਣੀ ਪਊ ਔਰ ਲਹਿਰ ਲੋਕਾਂ ਦੇ ਨਾਲ ਬਣਨੀ। ਅਸੀਂ ਲੋਕਾਂ 'ਚ ਜਾ ਰਹੇ ਹਾਂ, ਲੋਕ ਸਾਡੇ ਨਾਲ ਜੁੜ ਰਹੇ ਆ। ਔਰ ਖਾਸ ਕਰਕੇ ਮੈਂ ਆਮ ਆਦਮੀ ਪਾਰਟੀ ਦਾ ਧੰਨਵਾਦੀ ਹਾਂ ਕਿ ਅੱਜ ਤੋਂ ਪਹਿਲਾਂ ਕਿਸੇ ਵੀ ਸਰਕਾਰ ਨੇ ਇਨੀਸ਼ੀਏਟਿਵ ਨਹੀਂ ਲਿਆ। ਆਮ ਆਦਮੀ ਪਾਰਟੀ ਅਜਿਹੀ ਪਾਰਟੀ ਹੈ ਜਿਹਨੇ ਘੱਟੋ ਘੱਟ ਇਹ ਤਹੱਈਆ ਤਾਂ ਕੀਤਾ ਨਾ ਅਸੀਂ ਪੰਜਾਬ 'ਚੋਂ ਨਸ਼ਾ ਖਤਮ ਕਰਨਾ ਹੈ। ਨਹੀਂ, ਕਿੰਨੀਆਂ ਸਰਕਾਰਾਂ ਆਈਆਂ, ਕਿੰਨੀਆਂ ਗਈਆਂ, ਪਰ ਕਿਸੇ ਸਰਕਾਰ ਨੇ ਨਸ਼ਿਆਂ ਖਿਲਾਫ ਆਵਾਜ਼ ਨਹੀਂ ਚੱਕੀ। ਸੋ ਇੱਥੋਂ ਨੀਤੀ ਤੇ ਨੀਅਤ ਦਾ ਫਰਕ ਪਤਾ ਚੱਲਦਾ। ਸਰਕਾਰ ਦੀ ਨੀਅਤ ਸਾਫ਼ ਆ ਨਸ਼ਿਆਂ ਨੂੰ ਲੈ ਕੇ, ਪਰਮਾਤਮਾ ਮਿਹਰ ਕਰੂਗਾ।
ਅੱਛਾ, ਇੱਕ ਭਗਵੰਤ ਸਿੰਘ ਮਾਨ ਨੇ ਬੀਤੇ ਦਿਨੀਂ ਆਪਦਾ ਜਿਹੜਾ ਵਾਅਦਾ ਕੀਤਾ ਸੀ ਚੋਣਾਂ ਦੌਰਾਨ ਮੈਕਸੀਮਮ ਦੇ ਵਿੱਚ 10 ਲੱਖ ਦਾ ਜਿਹੜਾ ਸਿਹਤ ਬੀਮਾ ਸ਼ੁਰੂ ਕਰਨਾ ਸੀਗਾ ਤੇ ਉਹਦਾ ਆਗਾਜ਼ ਸ਼ੁਰੂ ਹੋ ਗਿਆ, ਉਹਨੂੰ ਤੁਸੀਂ ਕਿਵੇਂ ਲੈ ਕੇ ਚੱਲਦੇ ਤੇ ਕਿਹੜੀਆਂ ਕੈਟਾਗਰੀਆਂ ਨੂੰ ਉਹਦਾ ਫਾਇਦਾ ਮਿਲ ਰਿਹਾ?
ਦੇਖੋ, ਮੈਂ ਸਮਝਦਾ ਪੂਰੀ ਦੁਨੀਆ ਦੇ ਵਿੱਚ, ਮੈਂ ਪੰਜਾਬ ਦੀ ਗੱਲ ਨਹੀਂ ਕਰਦਾ, ਇਹ ਅਜਿਹੀ ਸਕੀਮ ਮੈਂ ਸਮਝਦਾ ਕਿਤੇ ਆਈ ਨਹੀਂ ਜਿਹਦਾ ਫਾਇਦਾ ਹਰ ਵਰਗ ਨੂੰ ਹੋ ਰਿਹਾ, ਚਾਹੇ ਉਹ ਗਰੀਬ ਹੋਵੇ, ਚਾਹੇ ਉਹ ਮੱਧ ਵਰਗੀ ਹੋਣ, ਚਾਹੇ ਉਹ ਅਮੀਰ ਹੋਣ, ਚਾਹੇ ਉਹ ਤੁਹਾਡੇ ਪੱਤਰਕਾਰ ਭਾਈਚਾਰੇ ਚੋਂ ਹੋਣ, ਚਾਹੇ ਉਹ ਡਾਕਟਰ ਹੋਣ, ਚਾਹੇ ਉਹ IAS ਹੋਣ, ਚਾਹੇ ਉਹ IPS ਹੋਣ।
ਕੋਈ ਵੀ ਬੰਦਾ ਹੋਵੇ, ਉਹਨੇ ਆਪਣਾ ਆਧਾਰ ਕਾਰਡ ਲਿਜਾਣਾ ਤੇ ਜਿਹੜਾ ਉਹਦਾ ਇਲਾਜ ਹੈ 10 ਲੱਖ ਤੱਕ ਫ੍ਰੀ ਹੋ ਜਾਣਾ। ਤੋ ਦੇਖੋ, ਸਰਕਾਰਾਂ ਹੁੰਦੀਆਂ ਲੋਕਾਂ ਦੇ ਵਾਸਤੇ, ਲੋਕਾਂ ਦੇ ਭਲੇ ਵਾਸਤੇ। ਨਹੀਂ ਪਹਿਲਾਂ ਲਾਲ, ਨੀਲੇ, ਪੀਲੇ ਕਾਰਡਾਂ 'ਚ ਲੋਕਾਂ ਨੂੰ ਉਲਝਾ ਕੇ ਰੱਖਿਆ ਹੋਇਆ ਸੀ। ਸੋ ਮੈਂ ਸਮਝਦਾ ਅਜਿਹੀ ਸਕੀਮ ਨਾ ਪਹਿਲਾਂ ਕਦੇ ਆਈ ਹੈ, ਨਾ ਕਦੇ ਆਉਣੀ ਹੈ। ਸੋ ਲੋਕਾਂ ਨੂੰ ਜਾਗਰੂਕ ਕਰਨ ਦੀ ਲੋੜ ਹੈ ਕਿ ਆਪਦਾ ਨੇੜੇ ਜਿਹੜੇ CSC centre ਆ, ਉੱਥੇ ਜਾਓ, ਰਜਿਸਟ੍ਰੇਸ਼ਨ ਕਰਵਾਓ ਤੇ ਉਦੋਂ ਬਾਅਦ ਜਿਹੜਾ ਹੈਗਾ ਤੁਹਾਡਾ, ਔਰ ਇਹ ਨਹੀਂ ਹੈਗਾ, ਇਹਦੇ 'ਚ ਬੜੇ ਤਰ੍ਹਾਂ ਦੀਆਂ ਬਿਮਾਰੀਆਂ ਜਿਹੜੀਆਂ ਲਗਭਗ ਆਪਣੇ ਸਰੀਰ 'ਚ ਜਿੰਨੀਆਂ ਵੀ ਬਿਮਾਰੀਆਂ ਆਪਾਂ ਨੂੰ ਲੱਗ ਸਕਦੀਆਂ, ਔਰ ਟੌਪ ਦੇ ਹਸਪੀਟਲ, ਅਪੋਲੋ ਹੋ ਗਿਆ, ਮੈਕਸ ਹੋ ਗਿਆ, DMC ਹੋ ਗਿਆ, ਸਾਰੇ ਹਸਪੀਟਲ ਇਹਨਾਂ ਨਾਲ ਰਿਲੇਟ ਕੀਤੇ ਗਏ ਆ। ਕਿਸੇ ਇਨਸਾਨ ਨੂੰ ਕੋਈ ਵੀ ਜਿਹੜੀ ਹੈਗੀ ਹੈ ਕਮੀ ਨਹੀਂ ਹੋਣੀ।
ਅੱਛਾ, ਇੱਕ ਬੀਤੇ ਦਿਨ ਦੂਜਾ ਆਪਣਾ ਹਰਸਿਮਰਤ ਕੌਰ ਬਾਦਲ ਨੇ ਤੰਜ ਕਸਿਆ ਸੀ ਭਗਵੰਤ ਮਾਨ ਤੇ। 2022 ਦੇ ਵਿੱਚ ਜਿਵੇਂ ਉਹਨਾਂ ਨੇ ਕਿਹਾ ਸੀ 1000 ਰੁਪਈਆ ਬੀਬੀਆਂ ਨੂੰ ਦੇਵਾਂਗੇ, ਉਹਦੇ ਫਾਰਮ ਭਰੇ ਗਏ ਸੀਗੇ, 4 ਸਾਲ ਬੀਤ ਗਏ, ਉਹ ਉਹਨਾਂ ਨੂੰ ਨਹੀਂ ਦਿੱਤਾ ਗਿਆ। ਉਸੇ ਤਰ੍ਹਾਂ ਉਹ ਕਹਿੰਦੇ ਕਿ ਇਹ ਜੋ ਸਿਹਤ ਬੀਮਾ ਯੋਜਨਾ ਸ਼ੁਰੂ ਕੀਤੀ ਹੈ, ਇਹ ਵੀ ਇੱਕ ਕਾਗਜ਼ਾਂ ਦੇ ਵਿੱਚ ਹੀ ਰਹਿ ਜਾਣੀ ਹੈ।
ਦੇਖੋ, ਅਕਾਲੀ ਦਲ ਦੀ ਇਹ ਰਣਨੀਤੀ ਤੇ ਰਾਜਨੀਤੀ ਰਹੀ ਹੈ। ਉਹ ਜਦੋਂ ਵੀ ਕੋਈ ਕੰਮ ਕਰਦੇ ਸੀ, ਅਖੀਰਲੇ ਜਦੋਂ ਸਰਕਾਰ ਜਾਣ ਵਾਲੀ ਹੁੰਦੀ ਸੀ, 2-3 ਮਹੀਨਿਆਂ 'ਚ ਕਰਦੇ ਸੀ। 90% ਵਾਅਦੇ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ 4 ਸਾਲਾਂ 'ਚ ਪੂਰੇ ਕਰਤੇ। ਆ ਸਿਹਤ ਬੀਮਾ ਦਾ ਵਾਅਦਾ ਕੀਤਾ ਵੀ ਨਹੀਂ ਸੀ। ਆ ਜਿਹੜਾ ਲਾਸਟ ਬਜਟ ਆਉਣਾ, ਉਹਦੇ 'ਚੋਂ 1000 ਰੁਪਏ ਵਾਲਾ ਵਾਅਦਾ ਵੀ ਪੂਰਾ ਕਰਾਂਗੇ ਔਰ ਉਹ ਵਾਅਦਾ ਪੂਰਾ ਕਰਕੇ ਫੇਰ ਲੋਕਾਂ 'ਚ ਵੋਟ ਮੰਗਣ ਜਾਵਾਂਗੇ। ਮੈਂ ਇਹ ਗੱਲ ਤੁਹਾਨੂੰ ਇੰਨੇ ਵਿਸ਼ਵਾਸਾਂ ਨਾਲ ਕਿਉਂ ਕਹਿ ਰਿਹਾ? ਕਿਉਂਕਿ ਸਾਡੀਆਂ ਹਾਇਰ ਲੈਵਲਸ ਤੇ ਮੀਟਿੰਗ ਹੁੰਦੀਆਂ, ਹਰ ਬੰਦਾ ਇਹ ਗੱਲ ਕਹਿੰਦਾ ਔਰ ਮਾਨ ਸਾਹਿਬ ਨੇ ਵੀ ਇਹ ਗੱਲ ਕਹੀ ਹੈ ਕਿ ਦੂਸਰੀਆਂ ਪਾਰਟੀਆਂ ਵਾਂਗੂ ਨਹੀਂ ਕਿ ਇੱਕ ਮਹੀਨੇ ਦੇ ਪੈਸੇ ਦੇਤੇ ਫਿਰ ਲੋਕ ਤੁਰੇ ਫਿਰਨ ਮਗਰ, ਜਾਂ 2 ਮਹੀਨਿਆਂ ਦੇ ਵੋਟਾਂ ਦੇ ਨੇੜੇ ਦੇ ਦਈਏ ਫਿਰ ਪੈਸੇ ਦਈਏ ਨਾ। ਇਸ ਕਰਕੇ ਬਜਟ ਦਾ ਜਿਹੜਾ ਹੈਗਾ ਪੂਰਾ ਉਹ ਬਣਾ ਰਹੇ ਆ, ਉਹਦੇ ਵਾਸਤੇ ਪੈਸਾ ਬਹੁਤ ਚਾਹੀਦਾ, ਉਹ ਸਰਕਾਰ ਜੁਟਾ ਰਹੀ ਹੈ ਔਰ ਤੁਸੀਂ ਦੇਖਿਓ ਆਉਣ ਵਾਲੇ ਬਜਟ 'ਚ ਇਹ ਵੀ ਕਲੀਅਰ ਹੋ ਜਾਂਦਾ ਜੀ।
ਅੱਛਾ, 2027 ਚ ਦੂਜਾ ਆਪਣਾ ਜੇ ਸਰਕਾਰ ਰਿਪੀਟ ਹੁੰਦੀ ਹੈ ਤੇ ਤੁਹਾਨੂੰ ਇੱਥੋਂ ਜਿਵੇਂ ਪਹਿਲਾਂ ਤੁਹਾਨੂੰ ਵੱਡੀਆਂ ਜ਼ਿੰਮੇਵਾਰੀਆਂ ਮਿਲੀਆਂ, ਜੇ ਤੁਹਾਨੂੰ ਫਰੀਦਕੋਟ ਡਿਸਟ੍ਰਿਕਟ ਤੋਂ ਇੱਕ ਵੱਡੀ ਜ਼ਿੰਮੇਵਾਰੀ ਮਿਲੂਗੀ ਤੇ ਤੁਸੀਂ ਉਹ ਚੋਣ ਲੜਨ ਲਈ ਤਿਆਰ?
ਦੇਖੋ ਜੀ, ਮੈਂ ਆਪਦੇ ਮੂੰਹੋਂ ਇਹ ਗੱਲ ਕਵਾਂ, ਮੈਂ ਤਾਂ ਇੱਕ ਨਿਮਾਣਾ ਜਿਹਾ ਛੋਟਾ ਜਿਹਾ ਵਰਕਰ ਹੈ। ਨਾ ਮੈਂ ਕਦੇ ਇਹ ਸੋਚਿਆ ਸੀ ਵੀ ਮੈਂ ਚੇਅਰਮੈਨ ਬਣਨਾ, ਨਾ ਇਹ ਸੋਚਿਆ ਕਿ ਇਲੈਕਸ਼ਨ ਲੜਨਾ। ਮੈਂ ਤਾਂ ਪਾਰਟੀ ਦਾ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਅਰਵਿੰਦ ਕੇਜਰੀਵਾਲ ਦਾ ਸਿਪਾਹੀ ਹਾਂ। ਜੋ ਮੈਨੂੰ ਫੈਸਲਾ ਦੇਣਗੇ, ਜੋ ਪਾਰਟੀ ਕਹੂਗੀ, ਮੈਂ ਤਾਂ ਹੱਥ ਜੋੜ ਕੇ, ਜੇ ਮੈਨੂੰ ਝਾੜੂ ਦੀ ਸੇਵਾ ਲਾਉਣਗੇ, ਜੇ ਮੈਨੂੰ ਦਰੀਆਂ ਵਿਛਾਉਣ ਤੇ ਲਾਉਣਗੇ, ਜੇ ਮੈਨੂੰ ਪੋਸਟਰ ਲਾਉਣ ਤੇ ਲਾਉਣਗੇ, ਜੋ ਸੇਵਾ ਪਾਰਟੀ ਲਾਊ ਮੈਂ ਤਾਂ ਉਹ ਕਰੂੰਗਾ। ਕਿਉਂਕਿ ਅਸੀਂ ਰਾਜਨੀਤੀ ਦੇ ਵਿੱਚ ਕੋਈ ਇਹ ਸੋਚ ਕੇ ਨਹੀਂ ਆਏ ਵੀ ਅਸੀਂ MLA ਬਣਨਾ, ਅਸੀਂ ਚੇਅਰਮੈਨ ਬਣਨਾ। ਪਰਮਾਤਮਾ ਦਾ ਦਿੱਤਾ ਸਾਰਾ ਕੁਛ ਆ, ਅਸੀਂ ਤਾਂ ਸੇਵਾ ਭਾਵਨਾ ਲੈ ਕੇ ਆਏ ਹਾਂ, ਅਸੀਂ ਪਾਰਟੀ ਦੇ ਸਿਪਾਹੀ ਹਾਂ। ਅਰਵਿੰਦ ਕੇਜਰੀਵਾਲ ਸਾਹਿਬ, ਮਾਨ ਸਾਹਿਬ, ਸਿਸੋਦੀਆ ਸਾਹਿਬ ਜਿਹੜਾ ਵੀ ਹੁਕਮ ਲਾ ਦੇਣਗੇ, ਜਿਹੜਾ ਮਰਜ਼ੀ ਲਾ ਦੇਣ, ਅਸੀਂ ਉਹ 'ਤੇ ਪਹਿਰਾ ਦੇਵਾਂਗੇ।
ਅੱਛਾ, ਤੁਹਾਡੇ ਤੋਂ ਫਰੀਦਕੋਟ ਦੇ ਜਿਹੜੇ ਲੋਕ ਆ ਬਹੁਤ ਖੁਸ਼ ਹੈ ਤੇ ਤੁਸੀਂ ਮੰਨ ਲਓ ਆਮ ਲੋਕਾਂ ਦੀ ਵੀ ਕਾਲ 1 ਮਿੰਟ 'ਚ ਚੱਕ ਲੈਂਦੇ ਆ ਜਾਂ ਉਹਨਾਂ ਦੇ ਕੋਈ ਕੰਮਕਾਰ ਆ ਉਹ ਕਰਵਾ ਰਹੇ ਆ ਤੁਸੀਂ ਫਰੀਦਕੋਟ 'ਚ। ਆਹ ਬੀਤੇ ਦਿਨੀ ਮੈਂ ਦੇਖਿਆ ਸੀਗਾ ਇੱਕ ਤੁਸੀਂ ਪਾਣੀ ਦਾ ਕੰਮ ਕਰ ਰਹੇ ਆ ਤੇ ਉਹਨੂੰ ਕਿਵੇਂ ਦੇਖਦੇ ਆ? ਲੋਕ ਤੁਹਾਨੂੰ ਪਿਆਰ ਕਰਦੇ ਆ, ਉੱਥੇ ਤੁਸੀਂ ਹਰੇਕ ਨੂੰ ਮਿਲਦੇ ਆ, ਠੀਕ ਹੈ? ਤੇ ਜਿਵੇਂ ਅੱਜ ਕੱਲ੍ਹ ਮੰਨ ਲਓ ਮਾੜੀ ਮੋਟੀ ਜਿਹੜੀ ਚੇਅਰਮੈਨੀ ਮੰਨ ਲਓ ਮਿਲ ਜਾਂਦੀ ਆ ਤੇ ਉਹ ਇਹਨਾਂ ਚੀਜ਼ਾਂ ਨੂੰ ਵਧੀਆ ਨਹੀਂ ਸਮਝਦੇ, ਤੇ ਇਹਨੂੰ ਤੁਸੀਂ ਕਿਵੇਂ ਲੈਂਦੇ ਹੋ?
ਦੇਖੋ ਜੀ, ਮੈਂ ਤਾਂ ਕਈ ਵਾਰੀ ਜਦੋਂ ਮੈਨੂੰ ਕੋਈ ਕਾਲ ਕਰਦਾ ਨਾ ਤੇ ਮੈਂ ਫੋਨ ਚੱਕਦਾ, ਅਗਲਾ ਦੋ ਵਾਰੀ ਪੁੱਛਦਾ ਪਹਿਲਾਂ ਵੀ ਚੇਅਰਮੈਨ ਸਾਹਿਬ ਬੋਲ ਰਹੇ ਆ, ਕਿਉਂਕਿ ਉਹਨਾਂ ਨੂੰ ਕਿਤੇ ਨਾ ਕਿਤੇ ਮਨ 'ਚ ਵਹਿਮ ਆ ਵੀ ਫੋਨ ਜਿਹੜਾ ਪੀਏ ਚੱਕੂਗਾ। ਚੇਅਰਮੈਨ ਪਹਿਲਾਂ ਕਦੇ ਵੀ, ਨਗਰ ਸੁਧਾਰ ਟਰੱਸਟ ਦੇ ਤੁਹਾਨੂੰ ਪਤਾ ਕਿੱਡੇ ਧਨਾਢ ਧਨਾਢ ਬੰਦੇ ਦੂਜੀਆਂ ਪਾਰਟੀਆਂ ਦੇ ਚੇਅਰਮੈਨ ਰਹੇ ਆ। ਸੋ ਤੁਹਾਨੂੰ ਸਾਰਾ ਪਤਾ ਜੀ, ਮੇਰਾ ਸੰਘਰਸ਼ ਤੁਸੀਂ ਵੇਖਿਆ, ਜ਼ਮੀਨ ਤੋਂ ਚੱਲੇ ਹੋਏ ਆ। ਲੋਕਾਂ ਦੀ ਜੇ ਕਦਰ ਕਰਾਂਗੇ, ਮੈਨੂੰ ਤਾਂ ਮਾਨ ਸਾਹਿਬ ਦੀ ਇੱਕ ਗੱਲ ਹਮੇਸ਼ਾ ਯਾਦ ਰਹਿੰਦੀ ਹੈ, ਜੇ ਲੋਕ ਚਾਹੁਣ ਤਾਂ ਬੰਦਾ ਅਰਸ਼ ਤੇ, ਤੇ ਜੇ ਲੋਕ ਚਾਹੁਣ ਬੰਦਾ ਫਰਸ਼ ਤੇ। ਲੋਕਤੰਤਰ ਦੇ ਵਿੱਚ ਲੋਕ ਵੱਡੇ ਆ, ਅਸੀਂ ਲੋਕਾਂ ਦੇ ਚਰਨਾਂ ਦੀ ਧੂੜ ਹੈ ਔਰ ਲੋਕਾਂ ਦੀ ਸੇਵਾ 'ਚ ਜਿੰਨੇ ਜੋਗੇ ਆ, ਜਿੰਨੀ ਪ੍ਰਮਾਤਮਾ ਨੇ ਸਮੱਤ ਬਖਸ਼ੀ ਹੈ, ਹਿੰਮਤ ਬਖਸ਼ੀ ਹੈ, ਹੌਸਲਾ ਬਖਸ਼ਿਆ, ਲੱਗੇ ਹੋਏ ਆ ਤੇ ਵਾਹਿਗੁਰੂ ਅੱਗੇ ਹੀ ਅਰਦਾਸ ਕਰਦੇ ਆ ਕਿ ਸਾਡੇ ਸਿਰ ਤੇ ਹੱਥ ਰੱਖ, ਸਾਨੂੰ ਤਾਕਤ ਬਖਸ਼, ਅਸੀਂ ਲੋਕਾਂ ਦੀ ਸੇਵਾ ਕਰ ਸਕੀਏ।
ਇੱਕ ਮੈਨੂੰ ਮੈਸੇਜ ਲੱਗਿਆ ਸੀ ਲੋਕਾਂ ਵੱਲੋਂ ਹੀ, ਉਹ ਕਹਿੰਦੇ ਗਗਨ ਧਾਲੀਵਾਲ ਨੂੰ ਇੱਥੇ ਵੀ ਮਿਲਣੀ ਸ਼ੁਰੂ ਕਰਨੀ ਚਾਹੀਦੀ ਹੈ ਸਾਦਿਕ ਦੇ ਵਿੱਚ, ਕਿਉਂਕਿ ਸਾਦਿਕ ਦੇ ਲੋਕਲ ਚੇਅਰਮੈਨ ਇੱਥੇ ਰਹਿੰਦੇ ਆ ਤੇ ਉਹਨਾਂ ਦੀਆਂ ਸਮੱਸਿਆਵਾਂ ਦਫ਼ਤਰ ਦੀ ਬਜਾਏ ਇੱਥੇ ਵੀ ਸੁਣਨੀਆਂ ਚਾਹੀਦੀਆਂ। ਇਹ ਚੀਜ਼ ਨੂੰ ਤੁਸੀਂ, ਤੁਹਾਡੇ ਕੋਲ ਟਾਈਮ ਹੈ ਨਹੀਂ, ਕਿਵੇਂ ਲੈਂਦੇ ਹੋ ਇਹਨੂੰ?
ਨਹੀਂ ਦੇਖੋ ਜੀ, ਵੈਸੇ ਤਾਂ ਮੇਰਾ ਘਰ ਸਾਦਿਕ ਸਥਿਤ ਹੈ, ਮੈਂ ਕਦੇ ਕਿਸੇ ਬੰਦੇ ਨੂੰ ਮਨ੍ਹਾ ਨਹੀਂ ਕੀਤਾ। ਜਦੋਂ ਮੈਨੂੰ ਪੁੱਛ ਲੈਂਦਾ ਵੀ ਤੁਸੀਂ ਘਰੇ ਹੋ ਤੇ ਮੈਂ ਘਰ ਹੁੰਦਾ। ਔਰ ਇੱਕ ਮੈਂ ਰੂਟੀਨ ਬਣਾਇਆ, ਮੈਨੂੰ ਲਗਭਗ 9-10 ਮਹੀਨੇ ਹੋ ਗਏ ਚੇਅਰਮੈਨ ਬਣੇ ਨੂੰ। ਨਹੀਂ, ਆਮ ਤੌਰ ਤੇ ਚੇਅਰਮੈਨ ਲੁੱਕ ਕੇ ਬਹਿੰਦੇ ਆ ਕਿਤੇ ਕੋਈ ਕੰਮ ਵਾਲਾ ਨਾ ਆ ਜੇ। ਮੈਂ ਜਦੋਂ ਵੀ ਆਪਦੇ ਦਫ਼ਤਰ 'ਚ ਬਹਿਣਾ, ਹਮੇਸ਼ਾ ਸੋਸ਼ਲ ਮੀਡੀਆ ਤੇ ਟਾਈਮ ਤੇ ਦਿਨ ਪਾ ਕੇ ਬਹਿਣਾ, ਤਾਂ ਕਿ ਮੈਨੂੰ ਇਹ ਹੁੰਦਾ ਕੋਈ ਭਰਾ ਐਵੇਂ ਮੇਰੇ ਦਫ਼ਤਰੋਂ ਫੋਕਾ ਨਾ ਮੁੜ ਜੇ ਜਦੋਂ ਮੈਂ ਬੈਠਾ ਹੋਵਾਂ, ਜੇ ਮੈਂ ਉਹਨਾਂ ਦਾ ਕੁਝ ਸਵਾਰ ਸਕਦਾ। ਕਿਉਂਕਿ ਡਰ ਉਹਨਾਂ ਨੂੰ ਹੁੰਦਾ ਜਿਨ੍ਹਾਂ ਨੇ ਗਲਤ ਕੰਮ ਕਰਨੇ ਆ ਜਾਂ ਲੋਕਾਂ ਨੂੰ ਝੂਠ ਬੋਲਣੇ ਆ ਜਾਂ ਲੋਕਾਂ ਦੇ ਕੰਮ ਨਹੀਂ ਕਰਨੇ, ਉਹ ਲੁਕ ਛਿਪ ਕੇ ਬਹਿੰਦੇ ਆ ਵੀ ਲੋਕ ਆ ਕੇ ਲਾਂਭੇ ਨਾ ਦੇਣ। ਮੈਂ ਹਮੇਸ਼ਾ ਲੋਕਾਂ ਨੂੰ ਦੱਸ ਕੇ, ਟਾਈਮ ਦੱਸ ਕੇ, ਦਿਨ ਦੱਸ ਕੇ ਬਹਿਣਾ ਔਰ ਗੁਰੂ ਸਾਹਿਬ ਦੀ ਕਿਰਪਾ, ਮੈਂ ਕਹਿੰਦਾ ਵੀ ਲੋਕ ਪਿਆਰ ਕਰ ਰਹੇ ਆ। ਚਲੋ ਇਹ ਪਰਮਾਤਮਾ ਦੀ ਮਿਹਰ ਆ, ਤੁਹਾਡੇ ਸਾਰੇ ਭਰਾਵਾਂ ਦਾ ਆਸ਼ੀਰਵਾਦ ਹੈ ਜੀ।
ਗਗਨ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਜੁੜੇ ਰਹੋ Sadiq Live khabarnama ਨਾਲ।